ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਲਿਆਣ ਭੋਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰਬ੍ਰਹਮ ਪਰਮੇਸ਼ਰ ਸੁਆਮੀ, ਦੂਖ ਨਿਵਾਰਨ ਨਾਰਾਇਣ। ਸਗਲ ਭਗਤ ਜਾਚੈ ਸੁਖ ਸਾਗਰ। ਭਵ ਨਿਧ ਤਰਨ ਹਰ ਚਿੰਤਾ ਮਣੈ। ਰਹਾਉ। ਦੀਨ ਦਿਆਲ ਜਗਦੀਸ਼ ਦਮੋਦਰ, ਹਰ ਅੰਤਰਜਾਮੀ ਗੋਬਿੰਦ। ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ। ਗੁਰਮਤਿ ਮੁਰਾਰ ਹਰ ਮੁਕੰਦੇ। ਜਗਦੀਸ਼ਰ ਚਰਨ ਸ਼ਰਨ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ। ਪਦ ਜਿਨਾ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਕਿਰਪਾ ਕਰੇ।
ਜਗਦੀਸ਼ਰ ਚਰਨ ਸ਼ਰਨ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ। ਭਜ ਜਿਨਾ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਵੀਰਵਾਰ 6 ਫਰਵਰੀ 24 ਮਾਘ ਹੈ। ਅੱਜ ਦਿਨ ਵੀਰਵਾਰ 6 ਫਰਵਰੀ 24 ਮਾਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।